ਪਿਛਲੇ ਦਿਨੀ ਇੱਕ ਬਹੁਤ ਹੀ ਮਾਨਸਪਾਗੀ ਘਟਨਾ ਜਿਸ ਦੇ ਨਾਲ ਸਾਰੇ ਜਿਸ ਤੱਕ ਵੀ ਖਬਰ ਪਹੁੰਚੀ ਉਹ ਸੋਗ ਦੀ ਡੂੰਗੀ ਲਹਿਰ ਦੇ ਵਿੱਚ ਜਿਹੜਾ ਲੀਨ ਹੋ ਗਿਆ ਸਾਡੇ ਪਿੰਡ ਨਿਕਵਾਲ ਦਾ ਬਹੁਤ ਹੀ ਹੌਨ ਹਰ ਨੌਜਵਾਨ ਪੰਮਾ ਜੋ ਆਪਣੇ ਮਾਤਾ ਪਿਤਾ ਆਪਣੇ ਸੁਪਨਿਆਂ ਨੂੰ ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਿਦੇਸ਼ ਗਿਆ ਸੀ ਆਪਣੀ ਜ਼ਮੀਨ ਜਿਹੜੀ ਵੇਚ ਕੇ ਉਹ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸੀ ਤੇ ਪਿੱਛੋਂ ਜਿਹੜਾ ਪਰਿਵਾਰ ਦੋਸਤ ਮਿੱਤਰ ਸਾਥੀ ਪਿੰਡ ਵਾਸੀਆਂ ਸਭ ਨੂੰ ਜਿਹੜਾ ਹੈ ਇਕੱਲਾ ਛੱਡ ਗਿਆ ਆਪਣੇ ਆਪਣੇ ਪਰਿਵਾਰ ਨੂੰ ਇਕੱਲਾ ਛੱਡ ਗਿਆ ਇਹ ਐਨਾ ਵੱਡਾ ਦੁੱਖ ਹੈ ਜਿਸ ਨੂੰ ਝੱਲਣਾ ਕਿਸੇ ਵੀ ਮਾਤਾ ਪਿਤਾ ਲਈ ਬਹੁਤ ਔਖਾ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਤਾ ਪਿਤਾ ਨੂੰ ਇਸ ਭਾਣਾ ਮੰਨਣ ਦਾ ਮੰਨਣ ਦਾ ਬਲ ਬਖਸ਼ਿਓ ਉਹਦੀ ਮਿਸਿਸ ਨੂੰ ਉਹਦੀਆਂ ਭੈਣਾਂ ਨੂੰ ਦੋਸਤਾਂ ਮਿੱਤਰਾਂ ਸਾਰੇ ਪਿੰਡ ਵਾਸੀਆਂ ਨੂੰ ਇਹ ਭਾਣਾ ਮੰਨਨ ਦਾ ਬੰਦਕਸ਼ੀ ਤੇ ਇਦਾਂ ਦਾ ਦੁੱਖ ਕਿਸੇ ਤੇ ਵੀ ਨਾ ਆਵੇ ਗੁਰੂ ਸਾਹਿਬ ਦੇ ਚਰਨਾ ਚਰਨਾਂ ਚ ਵਾਹਿ ਖਾਲਸਾ पिछले दिन एक बहुत ही मंदभागी घटना ਜਿਸ ਦਿਨ ਆਲਸਾਰੇ ਜਿਸ ਤੱਕ ਵੀ ਖਬਰ ਪਹੁੰਚੀ ਉਹ ਸੋਗ ਦੀ ਡੂੰਗੀ ਲਹਿਰ ਦੇ ਵਿੱਚ ਜਿਹੜਾ ਲੀਨ ਹੋ ਗਿਆ ਸਾਡੇ ਪਿੰਡ ਨਿਕਵਾਲ ਦਾ ਬਹੁਤ ਹੀ ਹੋਣਹਾਰ ਨੌਜਵਾਨ ਪੰਮਾ ਜੋ ਆਪਣੇ ਮਾਤਾ ਪਿਤਾ ਆਪਣੇ ਸੁਪਨਿਆਂ ਨੂੰ ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਿਦੇਸ਼ ਗਿਆ ਸੀ ਆਪਣੀ ਜ਼ਮੀਨ ਜਿਹੜੀ ਵੇਚ ਕੇ ਉਹ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸੀ ਤੇ ਪਿੱਛੋਂ ਜਿਹੜਾ ਪਰਿਵਾਰ ਦੋਸਤ ਮਿੱਤਰ ਸਾਥੀ ਪਿੰਡ ਵਾਸੀਆਂ ਸਭ ਨੂੰ ਜਿਹੜਾ ਹੈ ਇਕੱਲਾ ਛੱਡ ਗਿਆ ਆਪਣੇ ਬੱਚੇ ਆਪਣੇ ਪਰਿਵਾਰ ਨੂੰ ਇਕੱਲਾ ਛੱਡ ਗਿਆ ਇਹ ਐਨਾ ਵੱਡਾ ਦੁੱਖ ਹੈ ਜਿਸ ਨੂੰ ਝੱਲਣਾ ਕਿਸੇ ਵੀ ਮਾਤਾ ਪਿਤਾ ਲਈ ਬਹੁਤ ਔਖਾ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ ਕਿ ਮਾਤਾ ਪਿਤਾ ਨੂੰ ਇਸ ਭਾਣਾ ਮੰਨਣ ਦਾ ਮੰਨਣ ਦਾ ਬਲ ਬਖਸ਼ਣ ਪਿੱਛੋਂ ਦੀ ਮਿਸਿਸ ਨੂੰ ਰਹੀਆਂ ਭੈਣਾਂ ਨੂੰ ਦੋਸਤਾਂ ਮਿੱਤਰਾਂ ਸਾਰੇ ਪਿੰਡ ਵਾਸੀਆਂ ਨੂੰ ਇਹ ਪਾਣਾ ਮੰਨਨ ਦਾ ਬੰਦਕਸ਼ੀ ਤੇ ਇਦਾਂ ਦਾ ਦੁੱਖ ਕਿਸੇ ਤੇ ਵੀ ਨਾ ਆਵੇ ਗੁਰੂ ਸਾਹਿਬ ਦੇ ਚਰਨਾਂ ਚ ਰਸ ਬਾਈ ਖਾਲਸਾ